ਹਾਂਜੀ, ਇੱਧਰ ਖੜਾ ਜੀ ਮੈਸੀ ਜੀ, ਦੇਖ ਸਕਦੇ ਹੋ 241 ਖੜਾ ਜੀ, ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ਼ ਪਿਆ ਜੀ। ਇਹ ਮਾਡਲ ਦੀ ਜੇ ਗੱਲ ਕਰੀਏ ਜੀ, 8 ਮਾਡਲ, 2,95,000 ਰੁਪਏ ਡਿਮਾਂਡ ਆ। ਤੇ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ, ਦੇਖ ਸਕਦੇ ਹੋ ਤੁਸੀਂ। ਐਨ ਵੇਟ ਵੂਟ ਕਾ ਸ਼ਾਇਦ ਦੇਖ ਸਕਦੇ ਹੋ ਤੁਸੀਂ। ਤੇ ਟਾਇਰਾਂ ਦੀ ਇਹਦੇ ਜੇ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਆ ਜੀ। ਟਰੈਕਟਰ ਬਹੁਤ ਵਧੀਆ ਪਿਆ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਅੱਗੇ ਖੜਾ ਜੀ ਸਵਰਾਜ 855, ਦੇਖ ਸਕਦੇ ਹੋ ਵੀ ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, 4 ਮਾਡਲ ਦਾ, 2,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ DI 60, ਇੱਕ ਮਾਡਲ ਦਾ, 2,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ ਇਹ ਵੀ। ਤੇ ਬਾਕੀ ਇੱਧਰ ਖੜਾ ਜੀ ਮਹਿੰਦਰਾ 265 DI, ਇਹ ਵੀ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਇੱਕ ਮਾਡਲ, 1,90,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਖੜਾ ਜੀ ਸਵਰਾਜ 855 FE, ਇਹਦੀ ਵੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ। 17 ਮਾਡਲ, 5,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ। ਅੱਗੇ ਖੜਾ ਜੀ ਸੋਨਾਲੀਕਾ DI 60 RX, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ 11 ਮਾਡਲ ਦਾ, 3,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 70 ਤੋਂ 75 ਪੈਸੇ ਟਾਇਰ ਆ ਜੀ ਇਹਦੇ ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਜੀ, ਦੇਖ ਸਕਦੇ ਹੋ ਬਹੁਤ ਸਾਫ਼ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਿਆ ਜੀ। ਇੱਧਰ ਨੋਵੋ ਖੜਾ ਜੀ ਮਹਿੰਦਰਾ 605 DI, ਇਹ ਵੀ ਦੇਖ ਸਕਦੇ ਹੋ ਤੁਸੀਂ, 16 ਮਾਡਲ ਆ ਜੀ, 5,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਇਹਦੇ ਵੀ ਟਾਇਰ ਹੈਗੇ 80 ਤੋਂ 85 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਵੀ ਬਿਲਕੁਲ ਨਵੀਂ ਪਈ ਹੈ, ਇਹ ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਫਾਰਮ ਟਰੈਕ 65 ਖੜਾ ਜੀ ਪਿਆ ਜੀ, ਦੇਖ ਸਕਦੇ ਹੋ ਤੁਸੀਂ, 8 ਮਾਡਲ, 3,35,000 ਰੁਪਏ ਡਿਮਾਂਡ ਆ। ਅੱਗੇ ਖੜਾ ਜੀ ਮਹਿੰਦਰਾ 265 DI, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਇਹਦਾ ਰੰਗ ਰੋਗਨ ਵੀ ਬਿਲਕੁਲ ਠੀਕ ਪਿਆ ਜੀ। ਤੇ ਦੇਖ ਸਕਦੇ ਹੋ ਤੁਸੀਂ।
ਭੈਣ ਚੋਦ ਨੂੰ ਪਤਾ ਇੰਨੀ ਅਕਲ ਹੀ ਹੈ ਨਹੀਂ।
ਤੇ ਬਾਕੀ ਕੰਡੀਸ਼ਨ ਵੀ ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਜੀ। ਮਾਡਲ ਤੇ ਰੇਟ ਬਾਈ ਨੇ ਮੈਂਸ਼ਨ ਨਹੀਂ ਕੀਤਾ ਜੀ। ਅੱਗੇ ਖੜਾ ਹੈ HMT 3511 ਜੀ, ਦੇਖ ਸਕਦੇ ਹੋ ਤੁਸੀਂ, 35 ਖੜਾ, 3511, 90 ਮਾਡਲ ਹੈ, 1 ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਫ਼ ਹਾਲਤ ਦੇ ਵਿੱਚ ਪਿਆ ਜੀ। ਤੇ ਅੱਗੇ ਖੜਾ ਸਵਰਾਜ 735 FE, ਦੇਖ ਸਕਦੇ ਹੋ ਤੁਸੀਂ ਟਰੈਕਟਰ ਇਹ ਵੀ ਸਾਫ਼ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਇਹਦੀ ਜੇ ਆਪਾਂ ਮਾਡਲ ਦੀ ਗੱਲ ਕਰੀਏ ਜੀ, ਇਹ ਹੈਗਾ 96 ਮਾਡਲ, 1,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ। ਤੇ ਅੱਗੇ ਖੜਾ ਜੀ HMT 3511, ਇਹ ਵੀ ਟਰੈਕਟਰ ਦੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਪਿਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅੱਧੇ ਆ ਜੀ, ਬਾਕੀ ਹਾਲਤ ਬਿਲਕੁਲ ਸਾਫ਼ ਪਈ ਆ ਜੀ। ਇੰਜਨ ਉਂਜਨ ਬਿਲਕੁਲ ਓਕੇ ਪਿਆ ਜੀ। 94 ਮਾਡਲ ਹੈ, 1,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ। ਅੱਗੇ ਖੜਾ ਜੀ ਫਾਰਮ ਟਰੈਕ 60, ਇਹ ਹੈਗਾ 97 ਮਾਡਲ, 1,70,000 ਰੁਪਏ ਡਿਮਾਂਡ ਆ ਇਹਦੀ। ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ, ਬਾਕੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ ਇਹ। ਇਹ ਹੈਗਾ 97 ਮਾਡਲ, 1,70,000 ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਖੜਾ ਸਵਰਾਜ 855, ਇਹ ਹੈਗਾ ਜੀ ਇੱਕ ਮਾਡਲ, 2,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਤੇ ਅੱਗੇ ਖੜਾ ਜੀ ਫੋਰਡ 3600, ਇਹ ਵੀ ਦੇਖ ਸਕਦੇ ਹੋ ਤੁਸੀਂ, 90 ਮਾਡਲ, 1,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਇਹ ਵੀ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਅੱਗੇ ਖੜਾ ਜੀ ਸਵਰਾਜ 855 FE, ਤੇ ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ, ਚੰਗੀ ਹਾਲਤ ਦੇ ਵਿੱਚ ਪਿਆ ਟਰੈਕਟਰ ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ ਦੋ ਮਾਡਲ, 2,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰਾਂ ਤੇ ਮਗਰਾੜ ਲੱਗੇ ਦੇਖ ਸਕਦੇ ਹੋ, 70 ਤੋਂ 75 ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ, ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ। ਅੱਗੇ ਖੜਾ ਫੋਰਡ 3620, ਇਹ ਵੀ ਦੇਖ ਸਕਦੇ ਹੋ ਟਰੈਕਟਰ। ਇਹ ਹੈਗਾ ਜੀ 95 ਮਾਡਲ, 1,95,000 ਰੁਪਏ ਡਿਮਾਂਡ ਆ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਤੇ ਡਬਲ ਕਲੱਚ ਆ ਜੀ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਬਹੁਤ ਵਧੀਆ ਪਿਆ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਥੋੜੇ ਹੈਗੇ 60 ਤੋਂ 65 ਪੈਸੇ ਜੀ, ਬਾਕੀ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ ਇਹ। ਇੱਧਰ ਖੜਾ ਜੀ ਸੋਨਾਲੀਕਾ DI 35, ਇਹਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ, 7 ਮਾਡਲ ਆ ਜੀ। ਇਹ 1,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਇਹ ਵੀ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਖੜਾ ਜੀ। ਅੱਗੇ ਖੜਾ ਜੀ HMT 2511, 91 model ਆ, 88,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਜੀ। ਤੇ ਧੰਨਵਾਦ।